ਓਸ਼ੋ। ਸੂਰਜ ਨਿਕਲਦਾ ਹੈ, ਫੁੱਲ ਖਿੜ ਜਾਂਦੇ ਹੈ, ਪਰ ਜੇ ਅਸੀਂ ਫੁੱਲ ਦੇ ਚਾਰੇ ਪਾਸੇ ਕੰਧ ਉਸਾਰ ਦਈਏ, ਸੂਰਜ ਦੀ ਰੌਸ਼ਨੀ ਫੁੱਲ ਤੱਕ ਨਾ ਪੁੱਜ ਸਕੇ, ਫੁੱਲ ਨਹੀਂ ਖਿੜੇਗਾ, ਕੁਮਲਾ ਜਾਏਗਾ। ਬੰਦ ਕੰਧ 'ਚ ਫੁੱਲ ਮੁਰਝਾ ਹੀ ਜਾਏਗਾ। ਸੂਰਜ ਜ਼ਬਰਦਸਤੀ ਵੜ ਕੇ ਉਸ ਫੁੱਲ ਨੂੰ ਨਹੀਂ ਖੋਲ੍ਹ ਸਕਦਾ। ਫੁੱਲ ਨੂੰ ਖੁੱਲ੍ਹਾ ਹੋਣਾ ਚਾਹੀਦਾ ਹੈ, ਫੁੱਲ ਨੂੰ ਤਿਆਰ ਹੋਣਾ ਚਾਹੀਦਾ ਹੈ, ਫੁੱਲ ਨੂੰ ਮੌਕਾ ਦੇਣਾ ਚਾਹੀਦਾ ਹੈ ਸੂਰਜ ਨੂੰ ਕਿ ਉਹ ਆਵੇ ਤੇ ਉਹਨੂੰ ਖੋਲ੍ਹ ਦੇਵੇ। ਸੂਰਜ ਕਿਸੇ ਇੱਕ ਫੁੱਲ ਨੂੰ ਲੱਭਣ ਨਹੀਂ ਜਾ ਸਕਦਾ ਕਿ ਕਿਹੜਾ ਫੁੱਲ ਕੰਧ ਦੇ ਅੰਦਰ ਛੁਪਿਆ ਹੈ। ਉਹਦੇ ਲਈ ਕੰਧ ਦੇ ਅੰਦਰ ਪਹੁੰਚੇ ਸੂਰਜ ਨੂੰ ਕੋਈ ਪਤਾ ਵੀ ਨਹੀਂ ਹੈ ਫੁੱਲਾਂ ਦਾ। ਇਹ ਤਾਂ ਬਿਲਕੁਲ ਇੱਕ ਅਚੇਤਨ ਜੀਵਨ ਪ੍ਰਭਾਵ ਹੈ। ਸੂਰਜ ਨਿਕਲਦਾ ਹੈ, ਫੁੱਲ ਖਿੜਦੇ ਹੈ, ਪਰ ਜੇ ਕੋਈ ਫੁੱਲ ਕੰਧ ਦੇ ਅੰਦਰ ਬੰਦ ਹੈ ਤਾਂ ਨਹੀਂ ਖਿੜੇਗਾ, ਮੁਰਝਾ ਜਾਏਗਾ, ਮਰ ਜਾਏਗਾ। ਜੀਵਨ ਧਾਰਾ ਚਾਰੇ ਪਾਸਿਆਂ ਤੋਂ ਵਹਿ ਰਹੀ ਹੈ। ਜਿਨ੍ਹਾਂ ਦੇ ਨਾਭੀ ਕੇਂਦਰ ਖੁੱਲ੍ਹੇ ਹੋਏ ਹਨ, ਉਸ ਧਾਰਾ ਤੋਂ ਵਾਂਝੇ ਰਹਿ ਜਾਣਗੇ। ਉਹਨਾਂ ਨੂੰ ਉਸ ਧਾਰਾ ਦਾ ਕੋਈ ਪਤਾ ਵੀ ਨਹੀਂ ਲੱਗੇਗਾ। ਉਹਨਾਂ ਨੂੰ ਬੋਧ ਨਹੀਂ ਹੋਏਗਾ ਕਿ ਧਾਰਾ ਆਈ ਵੀ ਸੀ ਤੇ ਉਹਨਾਂ ਨੂੰ ਪ੍ਰਭਾਵਿਤ ਕਰ ਸਕਦੀ ਸੀ। ਉਹਨਾਂ ਦੇ ਅੰਦਰ ਕੁਝ ਛੁਪਿਆ ਸੀ, ਉਹਨੂੰ ਖੋਲ੍ਹ ਸਕਦੀ ਸੀ। ਸਾਡੇ ਜੀਵਨ ਦਾ ਕੇਂਦਰ ਖਿੜਿਆ ਹੋਇਆ ਫੁੱਲ ਬਣ ਜਾਏ, ਤਾਂ ਜੋ ਚਾਰੇ ਪਾਸਿਆਂ ਤੋਂ ਅਦ੍ਰਿਸ਼ ਬਿਜਲਈ ਧਾਰਾਵਾਂ ਆ ਰਹੀਆਂ ਹਨ, ਉਸ ਨਾਲ ਸੰਪਰਕ ਕਾਇਮ ਕਰ ਸਕਣ। ਕਿਸ ਰਾਹ ਤੋਂ ਇਹ ਹੋਏਗਾ, ਇਹਦੇ ਲਈ ਕੁਝ ਗੱਲਾਂ ਚੇਤੇ ਰੱਖਣ ਯੋਗ ਹੈ। ਧੰਨਵਾਦ।